ਹਾਂ, 6 ਫੁੱਟ 2 ਇੰਚ ਹੈ ਜੀ।
ਬਸ ਠੀਕ ਹੈ।
ਹਾਂ।
ਲਓ ਭਰਾ, ਇਹਦਾ ਜੱਜਮੈਂਟ ਲਾ ਸਕਦੇ ਕਈ ਵਾਰ ਭਰਾ ਕਹਿੰਦਾ ਨਾ ਵੀ ਛੋਟੀ ਆ, ਬਾਕੀ ਆਪਣਾ ਕੋਈ ਜ਼ੂਮ ਨਹੀਂ ਕਰਿਆ, ਸੈਂਪਲ ਵੀਡੀਓ। ਤੋਰ ਦੇ ਭਰਾ ਮਾੜੀ ਲੰਮੀ ਹੋਣਾ। ਕੱਦ ਬੈੱਡ ਪਿੱਠ ਪੁੜਾ ਸੋਹਣਾ, ਸਨੱਖ ਪਾਉਣਾ ਤੇ ਬੋਦੀ ਵਾਲੀ ਵੱਛੀ ਆ ਭਰਾ। ਲਿਆ ਭਰਾ, ਮੋੜ ਲਿਆ। ਕਿਉਂਕਿ ਆਪਣਾ ਠੀਕ ਆ, ਕਿਉਂਕਿ ਆਪਣਾ ਕੋਈ ਜ਼ੂਮ ਨਹੀਂ ਕੀਤਾ, ਸੈਂਪਲ ਵੀਡੀਓ ਆ ਭਰਾ।
ਨਸਲ ਕੁਆਲਿਟੀ ਇਹ ਫੁੱਲ ਆ ਜੀ ਬੱਚੇ ਦੀ। ਹਾਂ।
ਜਿਹੋ ਜਿਹੀਆਂ ਤੁਸੀਂ ਇਹੋ ਜਿਹੀਆਂ ਇੱਥੇ ਦੇਖੋਗੇ, ਉਹੀ ਜਿਹੀਆਂ ਤੁਸੀਂ ਘਰੇ ਆ ਕੇ ਦੇਖ ਸਕਦੇ ਹੋ। ਠੀਕ ਹੈ ਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਠੀਕ ਹੈ ਜੀ। ਬਾਈ ਕੋਲ 6 ਵੱਛੀਆਂ ਵਿਕਾਊ ਆ ਭਰਾ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਵੱਧ ਜਾਣਕਾਰੀ ਲੈਂਦੇ ਆਪਾਂ ਬਾਈ ਤੋਂ, ਨਾਲੇ ਪੁੱਛਦੇ ਹਾਂ ਰੇਟ, ਲੈ ਲੈਂਦੇ ਹਾਂ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਵੀਰ ਜੀ ਆਪਣਾ?
ਨਾਮ ਕਮਲਪ੍ਰੀਤ ਵੀਰੇ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ ਬਾਈ ਜੀ।
ਹਾਂਜੀ, ਠੀਕ ਆ। ਕਿੰਨੀਆਂ ਬੱਸੀ ਵੀਰੇ ਆਪਣੇ ਕੋਲ?
ਆਪਣੇ ਕੋਲ 6 ਵੱਛੀਆਂ ਬਾਈ ਜੀ।
ਠੀਕ ਆ। ਨੇੜੇ ਨੇੜੇ ਪਿੰਡ ਕਿਹੜੇ ਪੈਂਦੇ ਹੋਰ?
ਨੇੜੇ ਪਿੰਡ ਭਦਾ, ਇਧਰੋਂ ਬਰਨਾਲੇ ਵਾਲੀ ਸਾਈਡ ਤੋਂ ਪੱਖੋ ਕੈਂਚੀਆਂ ਨੇੜੇ ਰਹਿ ਜਾਂਦਾ ਬਾਈ ਜੀ, ਇਧਰੋਂ ਭਦੌੜ ਨੇੜੇ ਆ ਜੀ ਆਪਾਂ ਨੂੰ ਬਾਈ।
ਹਾਂਜੀ, ਠੀਕ ਆ।
ਹਾਂਜੀ ਜੀ।
ਪਹਿਲੀ ਬੱਸ ਦੀ ਬਾਈ ਜਾਣਕਾਰੀ ਦਿਓ।
ਇਹ ਪਹਿਲੀ 13 ਮਹੀਨੇ ਦੀ ਵੱਛੀ ਆ ਬਾਈ, ਮੂੰਹੋਂ ਖੀਰੀ ਆ ਬਾਈ ਜੀ, ਥਣ ਚਾਰ ਆ ਬਾਈ ਜੀ।
ਠੀਕ ਆ, ਠੀਕ ਆ। ਲੋ ਭਰਾ ਸੋਹਣਾ ਦਾ, ਠੀਕ ਆ, ਮੂੰਹ ਖੀਰੀ ਆ, ਬੋਦੀ ਵਾਲੀ ਬੱਸੀ ਆ।
ਹਾਂ, ਥਣ ਥੁਣ ਬਹੁਤ। ਹਾਂ, ਮੂੰਹੋਂ ਖੀਰੀ ਆ ਬਾਈ ਜੀ। ਹਾਂਜੀ ਬਾਈ ਜੀ। ਹਾਂ, ਬਰੀਡ ਵਾਲੇ ਬੱਚਾ ਹੈਗਾ ਜੀ।
ਠੀਕ ਆ।
ਹਾਂ,
ਲੋ ਭਰਾ ਕੱਦ ਬੈੱਡ ਬਾਈ ਦੇ ਕੱਦ ਦੇ ਹਿਸਾਬ ਨਾਲ ਅੰਦਾਜ਼ਾ ਲਾ ਸਕਦੇ ਹੋ। ਬਾਈ ਦਾ 6 ਫੁੱਟ ਕੱਦ ਹੈਗਾ ਬਾਈ ਤੇਰਾ?
ਮੇਰਾ 5.5, ਹਾਂ 6 ਫੁੱਟ 2 ਇੰਚ ਹੈ ਜੀ। ਹਾਂਜੀ ਹਾਂ ਹਾਂ।
ਬਸ ਠੀਕ ਹੈ। ਲੋ ਭਰਾ ਇਹਦਾ ਜੱਜਮੈਂਟ ਲਾ ਸਕਦੇ ਕਈ ਵਾਰ ਭਰਾ ਕਹਿੰਦਾ ਨਾ ਵੀ ਛੋਟੀ ਆ, ਬਾਕੀ ਆਪਣਾ ਕੋਈ ਜ਼ੂਮ ਨਹੀਂ ਕਰਿਆ, ਸੈਂਪਲ ਵੀਡੀਓ। ਤੋਰ ਦੇ ਭਰਾ ਮਾੜੀ ਲੰਮੀ ਹੋਣਾ। ਕੱਦ ਬੈੱਡ ਪਿੱਠ ਪੁੜਾ ਸੋਹਣਾ, ਸਨੱਖ ਪਾਉਣਾ ਤੇ ਬੋਦੀ ਵਾਲੀ ਬੱਸੀ ਆ ਭਰਾ। ਲਿਆ ਭਰਾ, ਮੋੜ ਲਿਆ। ਕਿਉਂਕਿ ਆਪਣਾ ਠੀਕ ਆ, ਕਿਉਂਕਿ ਆਪਣਾ ਕੋਈ ਜ਼ੂਮ ਨਹੀਂ ਕੀਤਾ, ਸੈਂਪਲ ਵੀਡੀਓ ਆ ਭਰਾ।
ਨਸਲ ਕੁਆਲਿਟੀ ਇਹ ਫੁੱਲ ਆ ਜੀ ਬੱਚੇ ਦੀ। ਹਾਂ,
ਜਿਹੋ ਜਿਹੀਆਂ ਤੁਸੀਂ ਇਹੋ ਜਿਹੀਆਂ ਇੱਥੇ ਦੇਖੋਗੇ, ਉਹੀ ਜਿਹੀਆਂ ਤੁਸੀਂ ਘਰੇ ਆ ਕੇ ਦੇਖ ਸਕਦੇ ਹੋ। ਠੀਕ ਹੈ ਜੀ। ਲਓ ਜੀ, ਕੋਈ ਆਪਣਾ ਜ਼ੂਮ ਨਹੀਂ ਕਰਿਆ ਹੁੰਦਾ। ਲਓ ਜੀ, ਤੇ ਬਾਈ ਉਹ ਵੀ ਵਧੀਆ ਵੱਛੀਆਂ ਕੁਆਲਿਟੀ ਦੇ ਲਿਆਉਂਦਾ ਬਾਈ ਹਨਾ, ਟੌਪ ਕੁਆਲਿਟੀ ਦੀ ਵੱਛੀ ਆ, ਰੰਗ ਰੂਪ ਵੀ ਬਹੁਤ ਸੋਹਣਾ।
ਚਲੋ
ਕਮਲ ਬਾਈ ਯਾਰ ਰੇਟ ਬਾਈ ਮੁੜ ਕੇ ਖਿੱਚ ਕੇ ਦੱਸ ਦੇ ਯਾਰ।
ਮੁੱਲ ਤਾਂ ਬਾਈ ਜੀ ਇਹਦਾ 27,000 ਆ ਵੱਛੀ ਦਾ।
ਅੱਛਾ, ਦੇਣੀ ਕਿੰਨੇ ਦੀ ਆ?
ਹਾਂਜੀ, ਦੇਣੀ 26 ਦੇ ਦਾਂਗੇ ਬਾਈ ਜੀ।
26,000 ਦੀ ਰੇਟ ਭਰਾ ਕਹਿੰਦਾ, ਬਾਈ ਕਹਿੰਦਾ 26,000 ਦੀ ਦੇ ਦਾਂਗੇ।
ਹਾਂਜੀ।
ਲਓ ਜੀ, ਚੈੱਕ ਕਰ ਸਕਦੇ ਹੋ, ਬੋਦੀ ਵਾਲੀ ਵੱਛੀ ਆ, ਜਾਤ ਵਾਲੀ ਵੱਛੀ ਆ।
ਹਾਂ, ਬੱਚਾ ਕੁਆਲਿਟੀ ਵਾਲਾ ਹੀ ਹੈ ਜੀ।
ਠੀਕ ਹੈ ਜੀ।
ਹਾਂਜੀ।
2 ਨੰਬਰ ਦੀ ਦੱਸੋ ਬਾਈ ਉਮਰ।
2 ਨੰਬਰ ਇਹ ਵੀ 13 ਮਹੀਨੇ ਦਾ ਬੱਚਾ ਹੀ ਹੈ ਜੀ, ਮੂੰਹੋਂ ਇਹ ਵੀ ਖੀਰੀ ਹੈ, ਥਣ ਇਹਦੇ ਵੀ ਚਾਰ ਹੀ ਹੈ ਜੀ।
ਹਾਂਜੀ, ਮਾੜੀ ਪੂਛ ਚੱਕੋ ਮਾੜੀ। ਲਓ
ਨਾ ਪਤਾ।
ਲਓ ਜੀ, ਝੋਲੀ ਬਹੁਤ ਸੋਹਣੀ ਕਰਮ ਵਾਲੀ, ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਵਾ।
ਹਾਂ
ਠੀਕ ਹੈ ਜੀ। ਇਹਦੀ ਵੀ ਉਮਰ 13 ਮਹੀਨੇ ਦੀ ਹੈ।
ਹਾਂਜੀ ਬਾਈ ਜੀ, ਮੂੰਹੋਂ ਖੀਰੀ ਹੈ ਬਾਈ ਜੀ ਇਹ ਵੀ।
ਠੀਕ ਆ, ਇਹ ਵੀ
ਕੁਆਲਿਟੀ ਕੁਆਲਿਟੀ ਬੋਦੀ ਬਾਦੀ ਬੱਚੇ ਦੀ ਬਹੁਤ ਹੈ ਜੀ।
ਠੀਕ ਆ। ਸਨੱਖ ਪਾਉਣਾ ਤੇ ਛੋਟਾ ਕੰਨ।
ਹਾਂ ਹਾਂ ਹਾਂ।
ਠੀਕ ਆ। ਲਓ ਜੀ, ਤੋਰਾ ਦੇਖ ਸਕਦੇ ਹੋ ਕਰਮਾਂ ਵਾਲੀ ਦਾ। ਲਓ ਜੀ, ਲਿਓ ਜੀ, ਮੋੜ ਲਿਓ। ਲਓ ਭਰਾ, ਬੋਦੀ ਫੇਰ ਚੈੱਕ ਕਰ ਸਕਦੇ ਹੋ। ਲਓ ਜੀ, ਕੁਆਲਿਟੀ ਦੀ ਵੱਛੀ ਆ। ਠੀਕ ਹੈ ਜੀ, ਕੱਦ ਬੈੱਡ ਸੁੱਖ ਨਾਲ ਸੋਹਣਾ। ਲਓ ਜੀ, ਬੰਦ ਹੋ ਵੀਰੇ, ਬੰਦ ਹੋ, ਬੰਦ ਹੋ।
ਅਰੇ ਪੁੱਤ,
ਲਓ ਜੀ, ਦੇਖ ਸਕਦੇ ਹੋ, ਜੱਜਮੈਂਟ ਕਰ ਸਕਦੇ ਹੋ ਕੱਦ ਦੀ। ਠੀਕ ਹੈ ਜੀ, ਤੇ ਇਹਦਾ ਭਰਾ ਰੇਟ?
ਕੋਈ ਵੀਡੀਓ ਤਾਂ ਬਾਈ ਛੋਟੀ ਨਾ ਮੰਨੇ, ਕੱਦ ਕਾਠ ਵਾਲੀਆਂ ਬੱਚੀਆਂ ਗਈਆਂ।
ਨਹੀਂ, ਹਾਂਜੀ, ਕੱਦ ਦੀ ਕੀ ਹਾਂ,
ਹਾਂ, ਇਹ ਲੱਗਦਾ ਵੀ ਛੋਟੀ ਆ, ਪੂਰੇ ਕੱਦ ਕਾਠ ਵਾਲੀਆਂ ਬੱਚੀਆਂ ਬਾਈ ਜੀ।
ਹਾਂਜੀ ਹਾਂਜੀ, ਇਹਦਾ ਖਿੱਚ ਕੇ ਰੇਟ ਬਾਈ?
ਇਹਦਾ ਮੁੱਲ ਵੀ 27,000 ਰੁਪਇਆ ਬਾਈ ਜੀ।
ਹਾਂ,
ਇਹ 25,000 ਦੀ ਬੱਚੀ ਦੇ ਦਾਂਗੇ ਬਾਈ ਜੀ ਆਪਾਂ। ਹਾਂ ਹਾਂਜੀ ਬਾਈ।
25,000 ਰੁਪਏ ਦੀ ਬਾਈ ਕਹਿੰਦਾ ਬੱਸੀ ਦੇ ਦਾਂਗੇ ਭਰਾ। ਠੀਕ ਹੈ ਜੀ, ਤੇ ਮੁੱਲ ਬਾਈ ਕਹਿੰਦਾ 27,000। ਇਹ ਹੈਗੀ 2 ਨੰਬਰ। ਠੀਕ ਹੈ ਭਰਾ, 3 ਨੰਬਰ ਦੀ ਦੱਸੋ ਜਾਣਕਾਰੀ ਵੀਰੇ।
ਇਹ 12 ਮਹੀਨੇ ਦੀ ਬੱਚੀ ਹੈ ਜੀ, 1 ਸਾਲ ਦੀ ਵੀ।
ਹਾਂਜੀ ਹਾਂਜੀ, ਲੋ ਭਰਾ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ, ਸਨੱਖ ਪਾਉਣਾ ਤੇ ਪਿੱਠ ਪੂੜਾ ਬਹੁਤ ਸੋਹਣਾ।
ਇਹ ਵੀ ਖੀਰੀ ਆ, ਥਣ ਇਹਦੀ ਵੀ ਚਾਰ ਹੀ ਹੈ ਜੀ।
ਠੀਕ ਹੈ ਜੀ, ਲਿਓ ਭਰਾ।
ਹਾਂਜੀ,
ਹਾਂ, ਚੈੱਕ ਕਰ ਸਕਦੇ ਭਰਾ। ਹਾਂ, ਪਹਿਲਾਂ ਤਾਂ ਫੇਸ ਚੈੱਕ ਕਰ ਲਓ, ਝਾਤੀ ਮਾਰ ਲਓ।
ਕੁਆਲਿਟੀ ਕੁਆਲਿਟੀ ਇਹਦੀ ਬਹੁਤ ਚੰਗਾ ਬੱਚੇ ਦੀ।
ਠੀਕ ਹੈ ਜੀ, ਚਲੋ ਜੀ, ਸਨੱਖ ਪਾਉਣਾ ਤੇ ਲਓ ਜੀ, ਤੋਰਾ ਕਰਮਾਂ ਵਾਲੀ ਦਾ।
ਥੋੜੀ ਧਲਿਆਰਾ ਨਹੀਂ ਪਾਇਆ ਸੀ ਬੱਚੀ, ਫਾਰਮ 'ਚ ਖੁੱਲੀ ਫਿਰਦੀ ਸੀ ਉੱਥੇ, ਥੋੜੀ ਧਲਿਆਰੇ ਦੀ ਉਹ ਮੰਨਦੀ ਆ।
ਠੀਕ ਹੈ ਜੀ, ਠੀਕ ਹੈ, ਫਾਰਮ ਵਾਲੀ ਆ। ਇਹਨਾਂ ਦੇ ਮਾਮਾ ਰਿਕਾਰਡ ਬਾਈ ਕਿੰਨਾ ਕਾ?
ਇਹ ਮਾਵਾ ਰਿਕਾਰਡ ਤਾਂ ਹੀ 35-36 ਕਿਲੋ ਦਾ ਹੈਗਾ।
ਠੀਕ ਆ,
ਐਵੇਂ ਆਪਾਂ ਕਹਿ ਦਈਏ 50 ਕਿਲੋ ਦਿੰਦੀ ਸੀ 40, ਉਹਦਾ ਕੀ ਫਾਇਦਾ ਬਈ ਹੈ?
ਹਾਂਜੀ, ਓਕੇ ਓਕੇ, ਠੀਕ ਆ, ਹਾਂ ਹਾਂ, ਠੀਕ ਆ।
ਕਿਉਂ ਜਿੰਨੀ ਆਪਾਂ ਰਿਪੋਰਟ ਦਵਾਂਗੇ ਬੰਦੇ ਨੂੰ ਸਬੂਤ ਵੀ ਕਰਾ ਦਾਂਗੇ ਉਹਦਾ। ਹਾਂ,
ਲੋ ਭਰਾ, ਬਾਈ ਕਹਿੰਦਾ ਫਾਰਮ ਵਾਲੀਆਂ ਬੱਸਾਂ ਖੁੱਲੀਆਂ ਆਈਆਂ ਥੋੜ੍ਹੀਆਂ, ਤਾਂ ਕਰਕੇ ਥੋੜ੍ਹਾ ਜਿਹਾ ਐਂ ਜਿਹੀ ਕਰਦੀਆਂ, ਧਲਿਆਰੇ ਦੀ ਅਲਕ ਜੀ ਮੰਨਦੀਆਂ। ਤੇ ਰੇਟ ਭਰਾ ਜਾਇਜ਼ ਇਹਦਾ ਵੀ?
ਇਹਦਾ ਮੁੱਲ ਵੀ ਬਾਈ ਜੀ 27,000 ਰੁਪਇਆ ਜੀ।
ਹਾਂਜੀ,
ਇਹ ਵੀ 25,000 ਦੀ ਬੱਚੀ ਦੇ ਦਾਂਗੇ ਬਾਈ ਆਪਾਂ।
25,000 ਦੀ ਬਾਈ ਕਹਿੰਦਾ ਬੱਸੀ ਇਹ ਵੀ ਮਿਲ ਜੂਗੀ। ਠੀਕ ਹੈ ਜੀ।
ਹਾਂਜੀ ਬਾਈ।
ਹਾਂਜੀ ਬਾਈ, 4 ਨੰਬਰ ਦੱਸੋ।
4 ਨੰਬਰ ਇਹ ਵੀ 12 ਮਹੀਨੇ ਦਾ ਬੱਚਾ ਹੀ ਹੈ ਜੀ, 1 ਸਾਲ ਦਾ।
ਠੀਕ ਆ, ਠੀਕ ਆ ਜੀ, ਇੱਕ ਮਿੰਟ ਮਾੜਾ।
ਥਣ ਇਹਦੇ ਵੀ 4 ਹੀ ਹੈ ਬਾਈ ਜੀ, ਦੇਖ ਚੈੱਕ ਕਰਾ ਲਓ ਤੁਸੀਂ।
ਲਓ ਜੀ, ਚਾਰ ਹੀ ਥਣ ਭਰਾ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ।
ਹਾਂ ਹਾਂ,
ਠੀਕ ਹੈ ਵੀਰੇ, ਇਹ ਵੀ ਬੋਦੀ ਵਾਲੀ ਬੱਸੀ ਆ, ਜਾਤ ਵਾਲੀ ਬੱਸੀ ਆ।
ਨਸਲ ਕੁਆਲਿਟੀ ਵਾਲਾ ਬੱਚਾ ਬਾਈ ਜੀ।
ਠੀਕ ਆ, ਲਓ ਜੀ, ਫੇਸ ਫੂਸ ਬਹੁਤ ਸੋਹਣਾ, ਲੈ ਕਿਆ ਬਾਤ ਹੈ।
ਹਾਂ,
ਠੀਕ ਆ, ਲਿਓ ਭਰਾ, ਮੋੜ ਦਿਓ। ਲਓ ਲਓ ਜੀ, ਚੈੱਕ ਕਰ ਸਕਦੇ ਹੋ ਪੂਰਾ ਤਾਰਾ ਕਰਮਾਂ ਵਾਲੇ ਦਾ। ਲਓ ਜੀ,
ਅਰੇ ਪਤਾ
ਲਓ ਜੀ, ਇਹ ਸੀ 4 ਨੰਬਰ। 4 ਨੰਬਰ ਦਾ ਆਪਾਂ ਰੇਟ ਬਾਈ ਨੂੰ ਪੁੱਛਦੇ ਹਾਂ। ਹਾਂਜੀ ਬਾਈ, ਰੇਟ ਇਹਦਾ ਵੀਰੇ?
ਇਹਦਾ ਮੁੱਲ ਤਾਂ ਬਾਈ ਜੀ 26,000 ਰੁਪਿਆ, ਇਹ 24,000 ਦੀ ਬੱਚੀ ਦੇ ਦਾਂਗੇ ਬਾਈ ਜੀ ਆਪਾਂ।
ਹਾਂਜੀ, ਮੁੱਲ 26,000 ਆ, ਬਾਈ ਕਹਿੰਦਾ 24,000 ਦੀ ਭਰਾ ਬੱਸੀ ਦੇ ਦਾਂਗੇ।
ਹਾਂਜੀ ਹਾਂਜੀ ਬਾਈ।
ਇਹ ਸੀ 4 ਨੰਬਰ। 5 ਨੰਬਰ ਵੀਰੇ?
ਹਾਂਜੀ, 5 ਨੰਬਰ ਇਹ 11 ਮਹੀਨੇ ਦੀ ਬੱਚੀ ਆ ਬਾਈ ਜੀ।
ਹਾਂਜੀ,
ਇਹਦੇ ਵੀ ਥਣ ਚਾਰ ਆ, ਦਿਖਾ ਦਿਓ ਤੁਸੀਂ।
ਠੀਕ ਆ। ਲਓ ਜੀ, ਚਾਰ ਥਣ, ਬਹੁਤ ਸੋਹਣਾ ਥਣ, ਲੰਮਾ ਲੰਮਾ।
ਹਾਂਜੀ ਹਾਂ, ਇਹ ਵੀ ਮੂੰਹੋਂ ਖੀਰੀ ਆ ਬਾਈ ਜੀ।
ਹਾਂਜੀ ਬਾਈ, ਠੀਕ ਆ,
ਕੁਆਲਿਟੀ ਕੁਆਲਿਟੀ ਇਹਦੀ ਬੱਚੇ ਦੀ ਬਹੁਤ, ਮੂੰਹ ਮਾ ਫੇਸ ਵਾ ਦਿਖਾਓ, ਬਹੁਤ ਚੰਗਾ ਬੱਚਾ ਬਾਈ।
ਠੀਕ ਆ, ਪੂਰੀ ਜਾਤ ਵਾਲੀ ਆ।
ਹਾਂ ਹਾਂਜੀ ਹਾਂ, ਪੂਰੀ ਬਰੀਡ ਵਾਲਾ ਬੱਚਾ ਜੀ ਇਹ ਵੀ।
ਠੀਕ ਆ, ਲਓ ਜੀ, ਕੱਦ ਕਾਠ ਤੇ ਸਨੱਖ ਪਾਉਣਾ ਬਹੁਤ ਸੋਹਣਾ। ਲਿਓ ਭਰਾ, ਮੋੜ ਲਿਓ। ਲਓ ਜੀ, ਫੇਸ ਚੈੱਕ ਕਰ ਸਕਦੇ, ਛੋਟਾ ਕੰਨ ਆ। ਲਓ ਜੀ, ਬੰਦ ਹੋ ਜੀ, ਬੰਦ ਹੋ। ਲਓ ਜੀ, ਇਹਦਾ ਭਰਾ ਰੇਟ?
ਇਹਦਾ ਮੁੱਲ 17,000 ਰੁਪਇਆ ਬਾਈ ਜੀ।
ਹਾਂ,
ਇਹ 15,000 ਦੀ ਵੱਛੀ ਦੇ ਦਾਂਗੇ, ਮੌਕੇ ਤੇ ਮਾਨਤਾਨ ਹੋਰ ਵੀ ਕਰ ਦਾਂਗੇ ਬੰਦੇ ਦਾ।
15। ਠੀਕ ਹੈ ਜੀ।
ਹਾਂਜੀ ਬਾਈ ਜੀ।
ਹਾਂਜੀ ਬਾਈ, ਅਗਲੀ 6 ਨੰਬਰ।
ਇਹ 10 ਮਹੀਨਿਆਂ ਦੀ ਵੱਛੀ ਆ ਬਾਈ ਜੀ।
ਹਾਂਜੀ, ਬੜੇ ਥਣ ਦਿਖਾ ਦਿਓ ਵੀਰੇ ਪਹਿਲਾਂ,
ਹਾਂਜੀ, ਇਹ ਵੀ ਖੀਰੀ ਹੈ, ਥਣ ਇਹਦੇ ਵੀ। ਹਾਂ, ਥਣ ਚਾਰ ਹੀ ਆ ਬਾਈ ਜੀ ਇਹਦੇ ਵੀ।
ਕਿਉਂਕਿ ਵੀਡੀਓ 'ਚ ਆਪਾਂ ਤਸੱਲੀ ਕਰਾ ਦੇ ਫਿਰ ਵੀ ਛੱਡ ਦੇਣਾ।
ਹਾਂ ਹਾਂ
ਠੀਕ ਹੈ ਜੀ, ਕਿਉਂਕਿ ਥਣ ਕੱਲੀ ਕੱਲੀ ਦਾ ਦਿਖਾਇਆ ਨਾ ਫਿਰ ਕੋਈ ਤਸੱਲੀ ਹੋ ਜਾਂਦੀ ਹੈ, ਹਨਾ ਜੀ।
ਹਾਂ, ਬਸ ਜਿੰਨੀ ਆਪਾਂ ਗੱਲ ਕਵਾਂਗੇ ਉਹਦੀ ਗਾਰੰਟੀ ਹੋਊ ਬਾਈ ਚੀਜ਼ ਦੀ, ਆਪਾਂ ਜਿਹੜੀ ਗੱਲ ਕਹਿਤੀ।
ਠੀਕ ਆ।
ਹਾਂ
ਲੋ ਭਰਾ, ਕੱਦ ਵੱਡ ਸੋਹਣਾ ਸੁੱਖ ਨਾਲ ਤੇ ਪਿੱਠ ਪੁੜਾ ਵੀ ਠੀਕ ਹੈ ਜੀ।
ਹਾਂ, ਨਸਲ ਕੁਆਲਿਟੀ ਬਹੁਤ ਹੈ ਇਹਦੀ ਬੱਚੇ ਦੀ। ਹਾਂ, ਮੂੰਹ ਮਾ ਦਿਖਾ ਦਿਓ, ਬਹੁਤ ਚੰਗਾ ਜੀ ਬੱਚਾ ਵੀ।
ਲਓ ਜੀ, ਲੋ ਭਰਾ, ਠੀਕ ਆ।
ਹਾਂ,
ਜੇ ਬਾਈ ਯਾਰ 6 ਦੀਆਂ 6 ਇਕੱਠੀਆਂ ਕਿਸੇ ਨੇ ਲੈਣੀਆਂ,
ਕੋਈ ਗੱਲ ਨਹੀਂ ਬਾਈ ਜੀ, ਫੁੱਲ ਮਾਨਤਾਨ ਕਰਾਂਗੇ ਆਪਾਂ।
ਪੂਰਾ ਫੁੱਲ ਹੀ ਕਰ ਦੋਗੇ?
ਹਾਂਜੀ ਹਾਂ, ਜੇ ਕੋਈ 6 ਇਕੱਠਿਆਂ ਨੂੰ 100 ਕਿਲੋਮੀਟਰ ਜਮਾ ਫ੍ਰੀ ਕਰ ਦਾਂਗੇ ਜੀ,
ਠੀਕ ਆ, ਬੰਦ ਹੋ 100 ਕਿਲੋਮੀਟਰ ਦਾ ਭਰਾ ਕਿਰਾਇਆ ਫਰੀ ਆ ਜੇ ਬਾਈ ਕਹਿੰਦਾ 6 ਬੱਸੀਆਂ ਕਿਸੇ ਨੇ ਲੈਣੀਆਂ ਪਾਲਣ ਦੀ ਖਾਤਰ।
ਜਮਾ ਫ੍ਰੀ ਹੈ ਬਾਈ ਜੀ। ਹਾਂਜੀ,
ਠੀਕ ਹੈ ਜੀ, ਕੁਆਲਿਟੀ ਵਾਲੀਆਂ ਬੱਸੀਆਂ, ਪੂਰੇ ਟੌਪ ਦੀਆਂ ਬੱਸੀਆਂ, ਬਾਈ ਨੇ ਆਫਰ ਲਾਦਾ ਭਰਾ ਵੀ 100 ਕਿਲੋਮੀਟਰ ਦਾ ਕਿਰਾਇਆ ਫਰੀ ਆ, ਉੱਥੇ ਤੱਕ ਪਹੁੰਚ ਫਰੀ ਕਰ ਦਾਂਗੇ।
100 ਹੋਵੇ 110 ਹੋਵੇ, ਕੋਈ 5-4 ਕਿਲੋਮੀਟਰ ਦਾ ਕੋਈ ਦਿੱਕਤ ਵਾਲੀ ਗੱਲ ਨਹੀਂ, ਜਮਾ ਫ੍ਰੀ ਆ ਬਾਈ ਜੀ।
ਠੀਕ ਆ, ਠੀਕ ਠੀਕ ਆ।
ਹਾਂਜੀ,
ਲਓ ਜੀ, ਵੱਡਾ ਆਫਰ ਲਾਦਾ ਬਾਈ ਨੇ। ਠੀਕ ਹੈ ਨਾ, ਜੇ ਕਿਸੇ ਨੇ ਇਕੱਠੀਆਂ ਲੈਣੀਆਂ, ਜੇ ਕਿਸੇ ਨੇ ਬਾਈ ਇੱਕ ਅੱਧੀ ਲੈਣੀ ਆ।
ਇੱਕ ਅੱਧੀ ਕੋਈ ਨਹੀਂ, ਫਿਰ ਉਹ ਮੌਕੇ ਤੇ ਉਹੀ ਕਰ ਲਾਂਗੇ ਬਾਈ ਜੀ ਮਾਨਤਾਨ ਬੰਦੇ ਦਾ।
ਠੀਕ ਆ, ਹਾਂ,
ਹਾਂਜੀ ਹਾਂ, ਇੱਕ ਲਵੇ ਦੋ ਲਵੇ, ਉਹੀ ਜਿਹਾ ਮਾਨਤਾਨ ਮੌਕੇ ਤੇ ਆਪਾਂ ਕਰਨਾ।
ਜੇ ਇਕੱਠੀਆਂ ਦਾ ਫਿਰ ਉਹਦਾ ਆਫਰ ਚੱਲਦੀ ਹੈ ਨਾ।
ਹਾਂਜੀ ਹਾਂ ਜੀ।
ਠੀਕ ਹੈ ਜੀ। ਲਓ ਭਰਾ, ਵੀਡੀਓ ਦੇਖਣ ਲਈ ਤੁਹਾਡਾ ਤਹਿ ਦਿਲੋਂ ਧੰਨਵਾਦ ਸਾਰੇ ਵੀਰਾਂ ਦਾ, ਭੈਣ ਭਰਾਵਾਂ ਦਾ। ਠੀਕ ਹੈ ਨਾ, ਵੀਡੀਓ ਨੂੰ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦਾ ਨੰਬਰ ਲਿਖਾਂਗੇ ਜੀ ਟਾਈਟਲ 'ਚ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.